ਸਤਿ ਸ੍ਰੀ ਅਕਾਲ ਜੀ। ਅੱਜ ਲੈ ਕੇ ਆਏ ਹਾਂ ਇੱਕ ਤੁਹਾਡੇ ਲਈ ਬਹੁਤ ਹੀ ਦਰਦਨਾਕ ਕਹਾਣੀ ਕਿ ਆਮਿ੍ਤਧਾਰੀ ਧੀ ਨੂੰ ਉਸਦੇ ਸਹੁਰਿਆਂ ਨੇ ਇੰਨੀ ਦਰਦਨਾਕ ਮੌਤ ਦਿੱਤੀ। ਇਹ ਕਹਾਣੀ ਇੱਕ ਨੇਹਾ ਨਾਂ ਦੀ ਕੁੜੀ ਦੀ ਹੈ, ਜੋ ਕਿ ਉਸਦੀ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਹੈ ਕਿ ਉਸਦੇ ਸਹੁਰਿਆਂ ਨੇ ਉਸ ਨੂੰ ਕਿੰਨੀ ਦਰਿੰਦਗੀ ਨਾਲ ਮਾਰਿਆ ਤੇ ਉਹ ਇੱਕ ਬਹੁਤ ਹੀ ਮਾਸੂਮ ਅਤੇ ਸੋਹਣੇ ਸੁਨੱਖੀ ਮੁਟਿਆਰ ਸੀ ਤੇ ਵਿਆਹ ਨੂੰ ਲੈ ਕੇ ਉਸਦੇ ਦਿਲ ਵਿੱਚ ਬਹੁਤ ਹੀ ਸੁਪਨੇ ਸੀ ਤੇ ਉਸਦੇ ਚਿਹਰੇ ਦਾ ਨੂਰ ਅਤੇ ਅੱਖਾਂ ਵਿੱਚ ਚਮਕ ਦੱਸਦੀ ਹੈ ਕਿ ਉਹ ਆਪਣੇ ਵਿਆਹ ਨੂੰ ਲੈ ਕੇ ਕਿੰਨੀ ਖੁਸ਼ ਹੈ ਤੇ ਉਸਨੇ ਬਹੁਤ ਸਾਰੇ ਸੁਪਨੇ ਵੀ ਸੰਜੋਏ ਸਨ। ਪਰ ਕੀ ਪਤਾ ਸੀ ਕਿ ਮੌਤ ਉਸਦਾ ਇੰਤਜ਼ਾਰ ਕਰਦੀ ਸੀ। ਜਦੋਂ ਉਹ ਵਿਆਹ ਕੇ ਆਪਣੇ ਸਹੁਰੇ ਘਰ ਜਾਂਦੀ ਹੈ ਤਾਂ ਉਸ ਤੇ ਬਹੁਤ ਹੀ ਤਸ਼ੱਦਦ ਕੀਤਾ ਜਾਂਦਾ ਹੈ। ਉਸ ਨੂੰ ਉਸਦੇ ਸਹੁਰੇ ਘਰ ਵਿੱਚ ਵਿਆਹ ਵਾਲੇ ਦਿਨ ਹੀ ਆਪਣੀਆਂ ਨਣਦਾਂ ਤੋਂ ਬਹੁਤ ਕੁਝ ਸੁਣਨ ਨੂੰ ਮਿਲਿਆ, ਪਰ ਉਸਨੇ ਆਪਣੇ ਮਾਂ-ਬਾਪ ਕੋਲ ਕੋਈ ਵੀ ਗੱਲ ਕਰਨੀ ਮੁਨਾਸਬ ਨਾ ਸਮਝੀ। ਉਸਦੀ ਵਿਆਹ ਦੇ ਟਾਈਮ ਦੀ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਸੀ, ਜੋ ਕਿ ਉਹ ਆਪਣੇ ਹੋਣ ਵਾਲੇ ਪਤੀ ਬਾਰੇ ਬਹੁਤ ਹੀ ਹੱਸ-ਹੱਸ ਕੇ ਗੱਲਾਂ ਕਰਦੀ ਸੀ। ਪਰ ਉਸ ਨੂੰ ਕੀ ਪਤਾ ਸੀ ਕਿ ਉੱਥੇ ਜਾ ਕੇ ਉਸ ਨੂੰ ਕਿੰਨੀ ਦਰਦਨਾਕ ਮੌਤ ਮਿਲਣੀ ਹੈ ਤੇ ਮੌਤ ਉੱਥੇ ਉਹਦਾ ਇੰਤਜ਼ਾਰ ਕਰਦੀ ਸੀ। ਅਸੀਂ ਅਕਸਰ ਹੀ ਕਹਿੰਦੇ ਹਾਂ ਤੇ ਸੁਣਦੇ ਵੀ ਹਾਂ ਕਿ ਜਿਨ੍ਹਾਂ ਦੇ ਘਰਾਂ 'ਚ ਧੀਆਂ ਹੁੰਦੀਆਂ ਨੇ, ਉਹ ਆਪਣੀਆਂ ਨੂੰਹਾਂ ਨੂੰ ਤੰਗ ਪਰੇਸ਼ਾਨ ਨਹੀਂ ਕਰਦੇ, ਪਰ ਇੱਥੇ ਤਾਂ ਇਹ ਉਲਟ ਹੀ ਹੋਇਆ। ਉਹਨਾਂ ਦੇ ਘਰ ਦੋ ਧੀਆਂ ਨੇ, ਪਰ ਫਿਰ ਵੀ ਉਹਨਾਂ ਨੇ ਇੱਕ ਮਾਸੂਮ ਧੀ ਨੂੰ ਮਾਰ ਕੇ ਸਾਹ ਲਿਆ। ਨੇਹਾ, ਜੋ ਕਿ ਆਮਿ੍ਤਧਾਰੀ ਅਤੇ ਪੂਰੇ ਗੁਰਸਿੱਖੀ ਸਰੂਪ ਵਿੱਚ ਰਹਿੰਦੀ ਸੀ, ਉਸਨੇ ਕਦੇ ਵੀ ਮੀਟ ਅਤੇ ਅੰਡੇ ਨੂੰ ਹੱਥ ਨਹੀਂ ਸੀ ਲਾਇਆ, ਪਰ ਉਸਦਾ ਸਹੁਰਾ ਪਰਿਵਾਰ ਸੀ ਕਿ ਉਸ ਨੂੰ ਇਹ ਸਭ ਬਣਾਉਣ ਲਈ ਮਜਬੂਰ ਕਰਦਾ ਸੀ। ਪਰ ਉਹ ਸੀ ਕਿ ਸਾਰਾ ਕੁਝ ਚੁੱਪਚਾਪ ਸਹਿੰਦੀ ਰਹੀ। ਉਸ ਨੂੰ ਸੀ ਕਿ ਮੈਂ ਆਪਣੇ ਪਰਿਵਾਰ ਨੂੰ ਹਰ ਹਾਲਤ ਵਿੱਚ ਖੁਸ਼ ਰੱਖਣਾ ਹੈ ਤੇ ਉਸਨੇ ਕਦੇ ਵੀ ਕੋਈ ਗੱਲ ਆਪਣੇ ਮਾਂ-ਪਿਓ ਕੋਲ ਸਾਂਝੀ ਨਾ ਕੀਤੀ। ਉਸਦੇ ਵਿਆਹ ਨੂੰ ਤਾਂ ਅਜੇ ਸਾਢੇ ਪੰਜ ਮਹੀਨੇ ਹੋਏ ਸੀ ਤੇ ਉਸ ਨੂੰ ਕੀ ਪਤਾ ਸੀ ਕਿ ਮੇਰੀ ਦੁਨੀਆ ਇੰਨੀ ਛੋਟੀ ਹੈ ਤੇ ਇੱਥੇ ਹੀ ਖਤਮ ਹੋ ਜਾਣੀ ਹੈ। ਇੱਕ ਸਹੁਰੇ ਉਹ ਵੀ ਹੁੰਦੇ ਆ ਕਿ ਜੋ ਆਪਦੀਆਂ ਨੂੰਹਾਂ ਨੂੰ ਧੀਆਂ ਨਾਲੋਂ ਵੱਧ ਕੇ ਪਿਆਰ ਤੇ ਸਤਿਕਾਰ ਦਿੰਦੇ ਆ, ਤੇ ਇੱਕ ਸਹੁਰੇ ਇਹ ਵੀ ਸੀ ਜਿਨ੍ਹਾਂ ਨੇ ਅਜੇ ਤੱਕ ਉਸ ਨੂੰ ਜਾਣਿਆ ਵੀ ਨਹੀਂ ਸੀ ਤੇ ਨਾ ਹੀ ਉਸਦੀਆਂ ਸੱਧਰਾਂ ਤੇ ਚਾਅ ਪੂਰੇ ਕੀਤੇ ਤੇ ਉਸ ਨੂੰ ਉਸ ਤੋਂ ਪਹਿਲਾਂ ਹੀ ਮੌਤ ਦੇ ਮੂੰਹ ਵਿੱਚ ਧੱਕ ਦਿੱਤਾ। ਇੱਕ ਕੁੜੀ ਜਦੋਂ ਵਿਆਹ ਕੇ ਆਪਣੇ ਸਹੁਰੇ ਘਰ ਜਾਂਦੀ ਹੈ ਤਾਂ ਉਸ ਨੂੰ ਇਹ ਸਮਝਾ ਕੇ ਭੇਜਿਆ ਜਾਂਦਾ ਹੈ ਕਿ ਪੁੱਤਰ, ਤੂੰ ਸਾਨੂੰ ਕੋਈ ਉਲਾਂਭਾ ਨਹੀਂ ਦੇਣਾ ਤੇ ਨਾ ਹੀ ਸਾਨੂੰ ਤੇਰੀ ਕੋਈ ਸ਼ਿਕਾਇਤ ਮਿਲਣੀ ਚਾਹੀਦੀ ਹੈ। ਤੇ ਇਹਨਾਂ ਗੱਲਾਂ ਨੂੰ ਮਨ ਵਿੱਚ ਰੱਖ ਕੇ ਇੱਕ ਧੀ ਆਪਣੇ ਸਹੁਰਿਆਂ ਦਾ ਆਦਰ ਸਤਿਕਾਰ ਕਰਦੀ ਹੈ ਤੇ ਜਿਵੇਂ ਵੀ ਉਹ ਕਹਿੰਦੇ ਆ, ਉਹਨਾਂ ਦਾ ਕਹਿਣਾ ਮੰਨਦੀ ਹੈ। ਉਹ ਇਸ ਸੋਚ ਨਾਲ ਉਹਨਾਂ ਦੀ ਹਰ ਗੱਲ ਨੂੰ ਮੰਨਣ ਲਈ ਤਿਆਰ ਰਹਿੰਦੀ ਹੈ ਕਿ ਮੇਰੇ ਮਾਂ-ਪਿਓ ਨੂੰ ਕਿਸੇ ਦੇ ਸਾਹਮਣੇ ਸ਼ਰਮਿੰਦਾ ਨਾ ਹੋਣਾ ਪਵੇ।
ਤੇ ਮੇਰੇ ਕਰਕੇ ਉਹਨਾਂ ਦੀ ਧੌਣ ਕਿਸੇ ਦੇ ਅੱਗੇ ਨੀਵੀਂ ਨਾ ਹੋਵੇ। ਪਰ ਆਪਾਂ ਇੱਥੇ ਕੁਝ ਡੂੰਘਾਈ ਨਾਲ ਦੇਖੀਏ ਤਾਂ ਕੁਝ ਗਲਤੀ ਮਾਪਿਆਂ ਤੋਂ ਵੀ ਜ਼ਰੂਰ ਹੋਈ ਹੈ। ਮਾਪੇ ਵੀ ਜਲਦਬਾਜ਼ੀ ਵਿੱਚ ਫੈਸਲਾ ਲੈਣ ਲੱਗੇ ਇਹ ਨਹੀਂ ਦੇਖਦੇ ਕਿ ਸਾਡੀ ਧੀ ਅੰਮ੍ਰਿਤਧਾਰੀ ਹੈ ਤੇ ਅਸੀਂ ਵੀ ਇਸ ਦਾ ਵਿਆਹ ਇੱਕ ਗੁਰਸਿੱਖ ਪਰਿਵਾਰ ਵਿੱਚ ਹੀ ਕਰੀਏ, ਜਿਹੜਾ ਕਿ ਉਸਦੇ ਜਜ਼ਬਾਤਾਂ ਨੂੰ ਸਮਝੇ ਤੇ ਉਸਦੇ ਸਿੱਖੀ ਸਰੂਪ ਨੂੰ ਸਵੀਕਾਰ ਕਰੇ। ਬਾਕੀ ਹੁੰਦਾ ਉਹੀ ਹੈ ਜੋ ਸੰਜੋਗਾਂ ਵਿੱਚ ਲਿਖਿਆ ਹੁੰਦਾ ਹੈ। ਤੇ ਲੱਖ ਦੀ ਲਾਹਨਤ ਇਹੋ ਜਿਹੀਆਂ ਨਣਦਾਂ ਦੇ ਜੋ ਇੱਕ ਔਰਤ ਹੋ ਕੇ ਵੀ ਇੱਕ ਔਰਤ ਉੱਤੇ ਇੰਨੇ ਜ਼ੁਲਮ ਕਰਦੀਆਂ ਨੇ। ਫਿਰ ਇੱਕ ਦਿਨ ਨੇਹਾ ਤੇ ਉਸਦੇ ਪਤੀ ਵਿੱਚ ਲੜਾਈ ਹੁੰਦੀ ਹੈ ਤੇ ਉਸ ਲੜਾਈ ਵਿੱਚ ਪਤਾ ਨਹੀਂ ਅਜਿਹਾ ਕੀ ਹੋਇਆ ਕਿ ਉਸ ਨੂੰ ਉਹਨਾਂ ਨੇ ਜ਼ਹਿਰ ਦੇ ਦਿੱਤਾ ਤੇ ਫਿਰ ਉਹੀ ਚੱਕ ਕੇ ਉਸ ਨੂੰ ਹਸਪੀਟਲ ਲੈ ਗਏ ਤੇ ਫਿਰ ਉਸਦੇ ਬਾਪ ਨੂੰ ਫੋਨ ਕਰਕੇ ਕਹਿ ਦਿੰਦੇ ਆ ਕਿ ਤੁਸੀਂ ਜਲਦੀ ਜਲਦੀ ਆ ਜਾਓ। ਤੇ ਉਸਦਾ ਬਾਪ ਕਿਤੇ ਬਿਜੀ ਹੋਣ ਤੇ ਉਹ ਕਹਿੰਦੇ ਆ ਵੀ ਕੋਈ ਗੱਲ ਨਹੀਂ, ਅਸੀਂ ਪਹੁੰਚ ਜਾਂਦੇ ਹਾਂ, ਸਾਨੂੰ ਥੋੜ੍ਹੀ ਦੇਰ ਲੱਗੂਗੀ, ਵੀ ਅਸੀਂ ਹੁਣ ਘਰ ਨਹੀਂ ਹੈਗੇ। ਫਿਰ ਉਸਦੇ ਘਰਦਿਆਂ ਨੂੰ ਪਤਾ ਲੱਗਦਾ ਕਿ ਉਸ ਨੂੰ ਹਸਪੀਟਲ ਤੋਂ ਘਰ ਲੈ ਗਏ ਤੇ ਜਦੋਂ ਉਸਦੇ ਮਾਪੇ ਉੱਥੇ ਪਹੁੰਚਦੇ ਆ ਤੇ ਨੇਹਾ ਬੈੱਡ ਤੇ ਲੰਬੀ ਪਈ ਸੀ ਤੇ ਉਸ ਨੂੰ ਕੋਈ ਵੀ ਸੁਰਤ ਨਹੀਂ ਸੀ। ਉਸਦੇ ਮਾਪਿਆਂ ਨੇ ਉਸ ਨੂੰ ਬੁਲਾਇਆ ਤੇ ਉਸਨੇ ਉਹਨਾਂ ਵੱਲ ਤੱਕਿਆ ਵੀ ਨਾ ਤੇ ਫਿਰ ਉਹ ਉਸ ਨੂੰ ਚੱਕ ਕੇ ਹਸਪਤਾਲ ਲੈ ਗਏ। ਪਰ ਉਸਦੇ ਸਹੁਰੇ ਪਰਿਵਾਰ ਵਾਲੇ ਉਹਨਾਂ ਨੂੰ ਵਾਰ-ਵਾਰ ਰੋਕਦੇ ਰਹੇ ਕਿ ਕੋਈ ਗੱਲ ਨਹੀਂ, ਆਪਾਂ ਘਰੇ ਬੈਠ ਕੇ ਗੱਲ ਕਰਦੇ ਹਾਂ ਤੇ ਅਸੀਂ ਵੀ ਇੱਜ਼ਤਦਾਰ ਬੰਦੇ ਹਾਂ। ਪਰ ਅਸੀਂ ਸੋਚਿਆ ਕਿ ਇਸ ਇਸ ਵਿੱਚ ਇੱਜ਼ਤ ਵਾਲੀ ਕਿਹੜੀ ਗੱਲ ਹੈ, ਅਸੀਂ ਬਿਮਾਰ ਧੀ ਨੂੰ ਹਸਪਤਾਲ ਤਾਂ ਲੈ ਕੇ ਜਾ ਹੀ ਸਕਦੇ ਹਾਂ। ਉਹ ਸਾਨੂੰ ਹਸਪਤਾਲ ਲਿਜਾਣ ਤੋਂ ਵੀ ਰੋਕਦੇ ਰਹੇ, ਪਰ ਅਸੀਂ ਜ਼ਬਰਦਸਤੀ ਆਪਣੀ ਬੇਟੀ ਨੂੰ ਹਸਪਤਾਲ ਲੈ ਗਏ ਤੇ ਅਸੀਂ ਇਸ ਨੂੰ ਨੇੜਲੇ ਸ਼ਹਿਰ ਹੀ ਲੈ ਕੇ ਗਏ। ਉੱਥੇ ਉਹਨਾਂ ਨੇ ਇਸ ਦੇ ਅੰਦਰੋਂ ਜ਼ਹਿਰ ਕੱਢੀ ਤੇ ਉਹਨਾਂ ਨੇ ਸਾਨੂੰ ਦੱਸਿਆ ਕਿ ਇਸ ਦੇ ਅੰਦਰ ਤਾਂ ਜ਼ਹਿਰ ਹੈ। ਪਰ ਜਦੋਂ ਅਸੀਂ ਸੁਣਿਆ ਤਾਂ ਸਾਡੇ ਹੋਸ਼ ਹੀ ਉੱਡ ਗਏ। ਫਿਰ ਉਹਨਾਂ ਨੇ ਸਾਨੂੰ ਉੱਥੋਂ ਰੈਫਰ ਕਰ ਦਿੱਤਾ ਤੇ ਅਸੀਂ ਆਪਣੀ ਧੀ ਨੇਹਾ ਨੂੰ ਪੀਜੀਆਈ ਲੈ ਗਏ ਤੇ ਉੱਥੇ ਦੋ ਦਿਨ ਰਹਿਣ ਤੋਂ ਬਾਅਦ ਉਹ ਇਸ ਦੁਨੀਆ ਨੂੰ ਅਲਵਿਦਾ ਕਹਿ ਗਈ। ਸਿਆਣੀਆਂ ਧੀਆਂ ਜੋ ਕਿ ਆਪਣੇ ਸਹੁਰਿਆਂ ਦੇ ਦੁੱਖ ਦਰਦ ਆਪਣੇ ਮਾਪਿਆਂ ਨੂੰ ਦੱਸ ਕੇ ਦੁਖੀ ਨਹੀਂ ਕਰਨਾ ਚਾਹੁੰਦੀਆਂ, ਤੇ ਇਸੇ ਤਰ੍ਹਾਂ ਦੀ ਸੀ ਨੇਹਾ। ਉਹ ਆਪਣੇ ਸਾਰੇ ਦੁੱਖ ਆਪਣੇ ਅੰਦਰ ਹੀ ਛੁਪਾਈ ਬੈਠੀ ਸੀ ਤੇ ਇਹਨਾਂ ਪੰਜਾਂ ਮਹੀਨਿਆਂ ਵਿੱਚ ਉਸਨੇ ਆਪਣੇ ਸਹੁਰੇ ਘਰ ਬਹੁਤ ਹੀ ਦੁੱਖ ਦੇਖੇ ਤੇ ਉਹ ਨਹੀਂ ਚਾਹੁੰਦੀ ਸੀ ਕਿ ਮੇਰੀ ਵਜ੍ਹਾ ਨਾਲ ਮੇਰੇ ਮਾਂ-ਪਿਓ ਤੇ ਮੇਰੇ ਛੋਟੇ ਭੈਣ ਭਰਾ ਦੀ ਜ਼ਿੰਦਗੀ ਖਰਾਬ ਹੋਵੇ। ਇਹੋ ਜਿਹੇ ਦਰਿੰਦਿਆਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਪਰ ਸਾਡੇ ਦੇਸ਼ ਵਿੱਚ ਇਸ ਤੋਂ ਵੀ ਪਹਿਲਾਂ ਕਈ ਧੀਆਂ ਨੂੰ ਮਾਰਿਆ ਜਾਂਦਾ ਹੈ ਪਰ ਕਾਨੂੰਨ ਹੈ ਕਿ ਕਿਸੇ ਨੂੰ ਕੋਈ ਨਿਆਂ ਹੀ ਨਹੀਂ ਮਿਲਦਾ। ਸਾਰੇ ਇਸ ਤਰ੍ਹਾਂ ਹੀ ਤੜਪ ਤੜਪ ਕੇ ਬੈਠ ਜਾਂਦੇ ਆ। ਹਾਂ, ਮਹੀਨਾ ਦੋ ਮਹੀਨੇ ਪੂਰੀ ਗੱਲ ਚੱਲਦੀ ਹੈ ਕਿ ਫਲਾਨੇ ਥਾਂ ਫਲਾਨੀ ਧੀ ਦੀ ਮੌਤ ਹੋ ਗਈ ਤੇ ਫਲਾਨੇ ਥਾਂ ਫਲਾਨੀ ਜਗ੍ਹਾ ਤੇ ਧੀ ਨੂੰ ਜ਼ਹਿਰ ਦਿੱਤਾ ਗਿਆ। ਪਰ ਇਹ ਗੱਲ ਤੇ ਇੱਕ ਮਾਂ ਪਿਓ ਹੀ ਜਰ ਸਕਦੇ ਆ, ਜਿਨ੍ਹਾਂ ਦੀ ਇੱਕ ਐਡੀ ਵੱਡੀ ਜਵਾਨ ਧੀ ਇਸ ਦੁਨੀਆ ਤੋਂ ਚਲੀ ਜਾਵੇ। ਜੇ ਉਸਦੀ ਮਾਂ ਜਾਂ ਉਸਦੀ ਭੈਣ ਉਸ ਨੂੰ ਉਹਦੇ ਸਹੁਰੇ ਪਰਿਵਾਰ ਬਾਰੇ ਕਦੇ ਪੁੱਛਦੇ ਵੀ ਤਾਂ ਉਹ ਅੱਗੋਂ ਹੱਸ ਕੇ ਟਾਲ ਦਿੰਦੀ, ਕਹਿੰਦੀ ਕੋਈ ਗੱਲ ਨਹੀਂ ਮਾਂ, ਸਭ ਕੁਝ ਆਪੇ ਠੀਕ ਹੋ ਜੂ। ਮਾਂ, ਧੀਆਂ ਦੇ ਵਿਆਹ ਰੋਜ਼-ਰੋਜ਼ ਨਹੀਂ ਹੁੰਦੇ, ਮੈਂ ਆਪੇ ਸਾਰਾ ਕੁਝ ਉੱਥੇ ਠੀਕ ਕਰ ਲੈਣਾ। ਪਰ ਹੋਣੀ ਨੂੰ ਤਾਂ ਕੁਝ ਹੋਰ ਹੀ ਮਨਜ਼ੂਰ ਸੀ। ਉਹ ਤਾਂ ਆਪਣਾ ਘਰ ਵਸਾਉਣਾ ਚਾਹੁੰਦੀ ਸੀ, ਪਰ ਉਸਦੇ ਸਹੁਰਿਆਂ ਨੇ ਉਸਨੂੰ ਵਸਣ ਵੀ ਨਾ ਦਿੱਤਾ। ਇਹ ਤਾਂ ਇਹੀ ਗੱਲ ਸਾਬਤ ਹੋਈ ਕਿ ਧੀ ਦੀ ਡੋਲੀ ਪੇਕਿਆਂ ਤੋਂ ਉੱਠਦੀ ਹੈ ਤੇ ਅਰਥੀ ਸਹੁਰਿਆਂ ਤੋਂ। ਪਰ ਇਸ ਦੀ ਅਰਥੀ ਤਾਂ ਬਹੁਤ ਜਲਦੀ ਉੱਠ ਗਈ। ਅਜੇ ਤਾਂ ਉਸਨੇ ਆਪਣੇ ਸਹੁਰੇ ਪਰਿਵਾਰ ਨੂੰ ਚੰਗੀ ਤਰ੍ਹਾਂ ਸਮਝਿਆ ਵੀ ਨਹੀਂ ਸੀ ਤੇ ਨਾ ਹੀ ਉੱਥੇ ਉਸਦੇ ਕੋਈ ਚਾਅ ਤੇ ਸੱਧਰਾਂ ਪੂਰੀਆਂ ਹੋਈਆਂ। ਤੇ ਉਸਦੇ ਮਾਪੇ ਜੋ ਕਿ ਇੱਕ ਇਨਸਾਫ ਮਿਲਣ ਦੀ ਉਮੀਦ ਲਾਈ ਬੈਠੇ ਨੇ, ਪਰਮਾਤਮਾ ਕਰੇ ਉਹਨਾਂ ਨੂੰ ਇਨਸਾਫ ਜ਼ਰੂਰ ਮਿਲੇ ਤਾਂ ਕਿ ਅੱਗੇ ਤੋਂ ਕੋਈ ਵੀ ਆਪਣੀ ਨੂੰਹ ਨੂੰ ਇਸ ਤਰ੍ਹਾਂ ਦੀ ਮੌਤ ਨਾ ਦੇਵੇ ਤੇ ਵਾਹਿਗੁਰੂ ਉਸਦੇ ਮਾਂ-ਪਿਓ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।